ਕਹਿਣ ਲੱਗੇ, ਮਹਾਰਾਜ, ਵਿਆਹ ਬੰਨ੍ਹ ਲਿਆ ਤੇ ਸੱਚੇ ਪਾਤਸ਼ਾਹ ਜੀ, ਸਾਡੇ ਮਨ ਦੀ ਆਸ ਹੈ ਕਿ ਬਰਾਤ ਲਾਹੌਰ ਲੈ ਕੇ ਆਓ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਸਿੱਖੋ, ਬਰਾਤ ਲਾਹੌਰ ਨਹੀਂ ਆ ਸਕਦੀ। ਵੱਖ-ਵੱਖ ਵਿਦਵਾਨਾਂ ਦਾ ਆਪੋ ਆਪਣਾ ਕਥਨ ਹੈ ਇਤਿਹਾਸ ਦੀਆਂ ਲੜੀਆਂ ਦੇ ਵਿੱਚ। ਕੋਈ ਕਹਿ ਰਿਹਾ ਕਿ ਗੁਰੂ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਉੱਥੇ ਸਾਡੇ ਵੱਡ ਵਡੇਰੇ ਜਿਹੜੇ ਸਨ ਤਵੀਆਂ ਤੇ ਬਿਠਾਏ ਗਏ, ਸ਼ਹੀਦ ਕੀਤੇ ਗਏ, ਇਸ ਕਰਕੇ ਅਸੀਂ ਆਪਣੇ ਸਿਰ ਤੇ ਕਲਗੀ ਲਾ ਕੇ ਉੱਥੇ ਬਰਾਤ ਨਹੀਂ ਲਿਜਾ ਸਕਦੇ। ਤੇ ਭਾਈ ਹਰਜਸ ਦਾ ਜਿੰਨਾ ਪਰਿਵਾਰ ਆਇਆ ਸੀ, ਮਾਤਾ ਸਭਰਾਈ ਜੀ, ਮਾਤਾ ਜੀਤਾ ਜੀ, ਤੇ ਉਹਨਾਂ ਦੀ ਜਿੰਨੀ ਸੰਗਤ ਆਈ, ਸੱਚੇ ਪਾਤਸ਼ਾਹ ਫਿਰ ਕੀ ਹੋਣਾ ਚਾਹੀਦਾ? ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਸੰਗਤ ਜੀ, ਇੱਥੋਂ ਸੱਤ ਅੱਠ ਮੀਲ ਦੂਰ ਪਹਾੜੀ ਦੇ ਵਿੱਚ ਇੱਕ ਥਾਂ ਖਾਲੀ ਹੈ, ਉੱਥੇ ਤੁਹਾਨੂੰ ਅਸੀਂ ਲਾਹੌਰ ਬਣਾ ਦਿਆਂਗੇ ਤੇ ਬਰਾਤ ਸਾਡੀ ਉਸ ਲਾਹੌਰ ਵਿੱਚ ਜਾਏਗੀ। ਸਾਧ ਸੰਗਤ, ਸੱਦਾ ਪ੍ਰਵਾਨ ਕੀਤਾ ਗੁਰੂ ਕੀ ਸੰਗਤ ਨੇ। ਭਾਈ ਹਰਜਸ ਨੂੰ, ਸਮੁੱਚੀ ਸੰਗਤ ਨੂੰ ਗੁਰੂ ਸਾਹਿਬਾਂ ਨੇ ਆਖਿਆ, ਭਾਈ ਵਿਆਹ ਤੋਂ ਪਹਿਲਾਂ ਤੁਸੀਂ ਇਸ ਧਰਤੀ ਤੇ ਪਹੁੰਚ ਜਾਣਾ ਹੈ। ਔਰ ਸਾਧ ਸੰਗਤ ਜੀ, ਭਾਈ ਹਰਜਸ, ਉਹਨਾਂ ਦੇ ਰਿਸ਼ਤੇਦਾਰ, ਭੈਣ ਭਰਾ ਸਾਰੇ ਜਿਹੜੇ ਸਨ, ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਸਤਿਗੁਰਾਂ ਦੇ ਮਾਮਾ ਕਿਰਪਾਲ ਚੰਦ ਜੀ ਤੇ ਭਾਈ ਸੰਗੋ ਸ਼ਾਹ ਜੀ ਡਿਊਟੀ ਲਾਈ ਇਹਨਾਂ ਦੀ ਕਿ ਤੁਸੀਂ ਇਸ ਧਰਤੀ ਦੇ ਉੱਤੇ ਸੰਗਤਾਂ ਦੇ ਰਹਿਣ ਵਾਸਤੇ ਰਹਿਣ ਬਸੇਰਾ ਬਣਾਓ। ਸੱਚੇ ਪਾਤਸ਼ਾਹ ਐਡੀ ਛੇਤੀ ਤਿਆਰੀ? ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਤੰਬੂ ਕਨਾਤਾਂ ਲਾ ਦਿਓ। ਤੇ ਜ਼ਿਕਰ ਆਉਂਦਾ ਇਤਿਹਾਸ ਵਿੱਚ ਜਿਹਦੇ ਚਾਰ ਦਰਵਾਜ਼ੇ ਵੀ ਰੱਖੇ ਗਏ, ਸਰਹੰਦੀ, ਰੋਪੜੀ, ਹੁਸ਼ਿਆਰਪੁਰੀ, ਚਾਰ ਦਰਵਾਜ਼ੇ ਮੇਨ ਰੱਖੇ ਗਏ। ਇੱਥੋਂ ਤੱਕ ਜ਼ਿਕਰ ਆਉਂਦਾ ਇਤਿਹਾਸ ਵਿੱਚ ਕਿ ਉਸ ਚਾਰਾਂ ਦਰਵਾਜ਼ਿਆਂ ਦੇ ਉੱਤੇ ਵੀ ਬੜੇ ਬੜੇ ਵੱਡੇ ਵਪਾਰੀ ਵੀ ਬਿਠਾਏ ਗਏ ਲਿਆ ਕੇ। ਪੂਰਾ ਮਾਹੌਲ ਜਿਹੜਾ ਸੀ ਇਕਾਗਰ ਕੀਤਾ ਗਿਆ ਉੱਥੇ। ਉਹ ਸਮਾਂ ਆਇਆ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਤੀਹ ਫੱਗਣ ਦੇ ਵਿਆਹ ਦਾ ਸਮਾਂ ਨੇੜੇ ਆ ਗਿਆ। ਸੱਚੇ ਪਾਤਸ਼ਾਹ ਦੇ ਤਿਆਰੀਆਂ ਹੋਈਆਂ।